ਭਾਈ ਤੀਰਥਾ ਆਪਣੇ ਪਿੰਡ ਦਾ ਚੌਧਰੀ ਸੀ ਤੇ ਉਹਨਾਂ ਦਿਨਾਂ ਵਿੱਚ ਇੱਕ ਚੌਧਰੀ ਨੂੰ ਪਿੰਡ ਦਾ ਮਾਲਕ ਮੰਨਿਆ ਜਾਂਦਾ ਸੀ ਤੇ ਇਹਨਾਂ ਦੇ ਕੋਲ ਧਨ ਦੌਲਤ ਇੰਨਾ ਕੁ ਜ਼ਿਆਦਾ ਸੀ ਕਿ ਲੋਕ ਦੂਰ ਦੂਰ ਤੱਕ ਭਾਈ ਤੀਰਥੇ ਦਾ ਨਾਮ ਜਾਣਦੇ ਸਨ। ਭਾਈ ਤੀਰਥਾ ਇੱਕ ਪੀਰ ਨੂੰ ਬਹੁਤ ਮੰਨਦਾ ਸੀ, ਜਿਸ ਕਰਕੇ ਉਸਨੇ ਆਪਣੇ ਘਰ ਵਿੱਚ ਇੱਕ ਪੀਰ ਦੀ ਦਰਗਾਹ ਬਣਾਈ ਹੋਈ ਸੀ, ਜਿੱਥੇ ਲੋਕ ਹਰ ਵੀਰਵਾਰ ਦੇ ਵੀਰਵਾਰ ਮਿੱਠਾ ਰੋਟ ਕੜਾਹ ਚੜਾਉਂਦੇ ਸਨ। ਭਾਈ ਤੀਰਥਾ ਆਪਣੇ ਨਾਲ ਸ਼ਰਧਾਲੂਆਂ ਦਾ ਵੱਡਾ ਜਥਾ ਲੈ ਕੇ ਪੀਰ ਦੇ ਪ੍ਰਚਾਰ ਲਈ ਜਾਂਦੇ ਸਨ ਤੇ ਕਈ ਵਾਰੀ ਜਥੇ ਨੂੰ ਨਾਲ ਲੈ ਕੇ ਨਿਗਾਹੇ ਪਿੰਡ ਵੱਲ ਜਾਂਦੇ ਸਨ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ ਪੈਂਦਾ ਹੈ। ਸੰਨ 1585 ਦੀ ਗੱਲ ਹੈ ਕਿ ਭਾਈ ਤੀਰਥਾ ਜੀ ਆਪਣੇ ਜਥੇ ਨੂੰ ਨਾਲ ਲੈ ਕੇ ਨਿਗਾਹੇ ਪਿੰਡ ਤੋਂ ਵਾਪਿਸ ਆ ਰਹੇ ਸਨ ਤਾਂ ਰਸਤੇ ਵਿੱਚ ਉਹ ਅੰਮ੍ਰਿਤਸਰ ਠਹਿਰ ਗਏ। ਅੰਮ੍ਰਿਤਸਰ ਵਿਖੇ ਭਾਈ ਤੀਰਥੇ ਨੇ ਧੰਨ ਧੰਨ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਸੰਗਤਾਂ ਨੂੰ ਉਪਦੇਸ਼ ਦਿੰਦੇ ਸੁਣਿਆ ਤਾਂ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣ ਕੇ ਭਾਈ ਤੀਰਥੇ ਨੂੰ ਬੜਾ ਆਨੰਦ ਆਇਆ ਤੇ ਉਹ ਗੁਰੂ ਜੀ ਦੇ ਇਸ ਸਤਸੰਗ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਸਤਿਗੁਰਾਂ ਕੋਲੋਂ ਸਿੱਖੀ ਦੀ ਦਾਤ ਮੰਗੀ। ਤਾਂ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਸਿੱਖੀ ਇੰਨੀ ਆਸਾਨ ਨਹੀਂ ਹੈ, ਖੰਡੇ ਦੀ ਧਾਰ ਤੇ ਤੁਰਨਾ ਪੈਂਦਾ ਹੈ। ਤਾਂ ਭਾਈ ਤੀਰਥਾ ਕਹਿਣ ਲੱਗਾ ਕਿ ਗੁਰੂ ਜੀ, ਮੈਂ ਸਿੱਖੀ ਨੂੰ ਪਾਉਣ ਵਾਸਤੇ ਸਭ ਕੁਝ ਕਰਨ ਲਈ ਤਿਆਰ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਸਿੱਖੀ ਕਦੇ ਵੀ ਪੁਰਖਾ ਸਿੱਖੀ ਉੱਤੇ ਨਹੀਂ ਟਿਕਦੀ, ਭਾਵ ਤੈਨੂੰ ਪਹਿਲਾਂ ਉਹਨਾਂ ਚੀਜ਼ਾਂ ਦਾ ਤਿਆਗ ਕਰਨਾ ਪਵੇਗਾ ਜੋ ਸਿੱਖ ਮੱਤ ਦੇ ਉਲਟ ਹਨ, ਤਾਂ ਹੀ ਤੂੰ ਸਿੱਖੀ ਨਿਭਾ ਸਕੇਗਾ। ਤਾਂ ਭਾਈ ਤੀਰਥਾ ਗੁਰੂ ਜੀ ਦੇ ਬਚਨ ਸਮਝ ਗਿਆ ਤੇ ਉਸਨੇ ਪਿੰਡ ਆਣ ਕੇ ਇੱਕ ਫੈਸਲਾ ਲਿਆ ਕਿ ਮੈਂ ਅੱਜ ਤੋਂ ਬਾਅਦ ਪੀਰਾਂ ਨੂੰ ਨਹੀਂ ਮੰਨਾਂਗਾ। ਤਾਂ ਭਾਈ ਜੀ ਦੇ ਇਸ ਫੈਸਲੇ ਤੋਂ ਲੋਕ ਬੜੇ ਔਖੇ ਹੋਏ ਤੇ ਕਈਆਂ ਨੇ ਭਾਈ ਤੀਰਥੇ ਨੂੰ ਬੁਰਾ ਭਲਾ ਵੀ ਕਿਹਾ ਤੇ ਉਹਨਾਂ ਨੂੰ ਬਰਾਦਰੀ ਵਿੱਚੋਂ ਬਾਹਰ ਕੱਢ ਦਿੱਤਾ। ਲੋਕ ਇੰਨੇ ਕੁ ਗਿਰ ਚੁੱਕੇ ਸਨ ਕਿ ਉਹਨਾਂ ਨੇ ਭਾਈ ਜੀ ਦੇ ਘਰ ਨੂੰ ਹੀ ਲੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦਾ ਜੋ ਵੀ ਡੰਗਰ ਵੱਛਾ ਸੀ ਸਭ ਖੋਲ ਕੇ ਲੈ ਗਏ ਤੇ ਪੂਰਾ ਘਰ ਲੁੱਟ-ਪੁੱਟ ਲਿਆ। ਭਾਈ ਤੀਰਥੇ ਦੇ ਇਰਾਦੇ ਦ੍ਰਿੜ ਸਨ ਤੇ ਉਹਨਾਂ ਨੇ ਹਿੰਮਤ ਨਹੀਂ ਹਾਰੀ। ਜਦੋਂ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਿਹਾ ਤਾਂ ਉਹ ਆਪਣੇ ਪਿੰਡ ਤੋਂ 11 ਮੀਲ ਦੂਰ ਪੈਂਦੇ ਝਾਗ ਸ਼ਹਿਰ ਵਿੱਚ ਚਲੇ ਗਏ ਤੇ ਉੱਥੇ ਉਹਨਾਂ ਨੇ ਮਿਹਨਤ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ।
ਖੂਨ ਪਸੀਨੇ ਦੀ ਕਮਾਈ ਵਿੱਚੋਂ ਜੋ ਵੀ ਮਿਲਦਾ ਉਸ ਨੂੰ ਵੰਡ ਕੇ ਛਕਦੇ ਤੇ ਰੱਬ ਦੇ ਭਾਣੇ ਨੂੰ ਮਿੱਠਾ ਮੰਨ ਕੇ ਬੜੇ ਸਿਦਕ ਨਾਲ ਮਜ਼ਦੂਰੀ ਕਰਦੇ। ਇਸ ਤਰ੍ਹਾਂ ਕਰਦਿਆਂ ਕਰਦਿਆਂ 6 ਮਹੀਨੇ ਲੰਘ ਗਏ ਤਾਂ ਇੱਕ ਦਿਨ ਧੰਨ ਧੰਨ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਗੁਰਸਿੱਖ ਦੇ ਹੱਥ ਭਾਈ ਤੀਰਥੇ ਨੂੰ ਹੁਕਮਨਾਮਾ ਭੇਜਿਆ ਤੇ ਉਸ ਨੂੰ ਆਪਣੇ ਕੋਲ ਆਉਣ ਲਈ ਕਿਹਾ। ਤਾਂ ਗੁਰੂ ਜੀ ਦੇ ਹੁਕਮਨਾਮੇ ਨੂੰ ਦੇਖ ਕੇ ਭਾਈ ਤੀਰਥਾ ਬੜਾ ਖੁਸ਼ ਹੋਇਆ ਤੇ ਉਹ ਅਗਲੇ ਹੀ ਦਿਨ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਗਿਆ। ਉੱਥੇ ਪਹੁੰਚ ਕੇ ਭਾਈ ਤੀਰਥੇ ਨੇ ਸਿਮਰਨ ਤੇ ਸੇਵਾ ਨੂੰ ਆਪਣਾ ਨਿੱਤ ਦਾ ਕਰਮ ਬਣਾ ਲਿਆ। ਸਵੇਰੇ ਕੀਰਤਨ ਕਥਾ ਤੋਂ ਉਪਰੰਤ ਗੁਰੂ ਜੀ ਦੇ ਘੋੜਿਆਂ ਲਈ ਘਾਹ ਖੋਦ ਕੇ ਲਿਆਉਂਦਾ ਤੇ ਫਿਰ ਜੰਗਲ ਵਿੱਚ ਜਾ ਕੇ ਲੰਗਰ ਵਾਸਤੇ ਲੱਕੜੀਆਂ ਕੱਟ ਕੇ ਲਿਆਉਂਦਾ ਤੇ ਫਿਰ ਗੁਰੂ ਜੀ ਦੇ ਲੰਗਰਾਂ ਵਿੱਚ ਸੇਵਾ ਕਰਦਾ ਤੇ ਜੂਠੇ ਭਾਂਡੇ ਮਾਂਜਦਾ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਭਾਈ ਤੀਰਥੇ ਦਾ ਸਿਦਕ ਦੇਖਣ ਲਈ ਉਸ ਨੂੰ ਕਿਹਾ ਕਿ ਭਾਈ, ਤੂੰ ਸਿੱਖ ਹੋ ਕੇ ਕੀ ਖੱਟਿਆ? ਤੇਰਾ ਸਾਰਾ ਧਨ ਦੌਲਤ ਨਾਸ ਹੋ ਗਿਆ ਤੇ ਹੁਣ ਤੈਨੂੰ ਦਿਨ ਰਾਤ ਵੀ ਚੈਨ ਨਹੀਂ ਮਿਲਦਾ। ਜਾ, ਆਪਣੇ ਘਰ ਚਲਾ ਜਾ ਤੇ ਜਾ ਕੇ ਆਪਣੇ ਘਰ ਦੀ ਖਬਰ ਲੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਤੀਰਥੇ ਨੇ ਗੁਰੂ ਜੀ ਦੇ ਚਰਨ ਫੜ ਲਏ ਤੇ ਆਖਣ ਲੱਗਾ ਕਿ ਮਹਾਰਾਜ ਜੀ, ਇਹਨਾਂ ਚਰਨਾਂ ਨਾਲੋਂ ਵਿਛੜਨ ਦੀ ਗੱਲ ਨਾ ਕਰੋ। ਝੂਠੀ ਮਾਇਆ ਗਵਾ ਕੇ ਮੈਨੂੰ ਸੱਚਾ ਧਨ ਮਿਲਿਆ ਹੈ। ਸੁਪਨੇ ਦਾ ਧਨ ਚਲਾ ਜਾਏ ਤਾਂ ਕੁਝ ਨਹੀਂ ਘਟਦਾ। ਗੁਰੂ ਅਰਜਨ ਦੇਵ ਜੀ ਭਾਈ ਤੀਰਥੇ ਦਾ ਸਿਦਕ ਦੇਖ ਕੇ ਬਹੁਤ ਖੁਸ਼ ਹੋਏ ਤੇ ਥਾਪੜਾ ਦੇ ਕੇ ਕਹਿਣ ਲੱਗੇ ਕਿ ਜਾ, ਸੇਵਾ ਵਿੱਚ ਲੱਗ ਜਾ। ਭਾਈ ਤੀਰਥਾ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਨ ਤੋਂ ਬਾਅਦ ਜੰਗਲ ਵਿੱਚ ਲੱਕੜੀਆਂ ਲੈਣ ਲਈ ਤੁਰ ਪੈਂਦਾ ਤੇ ਰਾਹ ਵਿੱਚ ਕਹਿੰਦਾ ਜਾਂਦਾ ਕਿ ਝੂਠਾ ਧਨ ਚਲਾ ਗਿਆ ਤਾਂ ਕੋਈ ਫਿਕਰ ਨਹੀਂ, ਸੱਚੇ ਧਨ ਦੀ ਪ੍ਰਾਪਤੀ ਹੋ ਗਈ ਹੈ। ਰੋਜ਼ਾਨਾ ਦੀ ਤਰ੍ਹਾਂ ਇੱਕ ਦਿਨ ਭਾਈ ਤੀਰਥਾ ਜੰਗਲ ਤੋਂ ਲੱਕੜੀਆਂ ਲੈ ਕੇ ਵਾਪਸ ਆ ਰਿਹਾ ਸੀ ਤਾਂ ਅਚਾਨਕ ਹਨੇਰੀ ਝੱਖੜ ਆਉਣਾ ਸ਼ੁਰੂ ਹੋ ਗਿਆ। ਭਾਈ ਤੀਰਥਾ ਜੀ ਲੱਕੜਾਂ ਨੂੰ ਸੰਭਾਲਦੇ ਸੰਭਾਲਦੇ ਤੁਰੇ ਜਾ ਰਹੇ ਸਨ ਕਿ ਹਨੇਰੀ ਦਾ ਇੱਕ ਜ਼ੋਰਦਾਰ ਬੁੱਲਾ ਆਇਆ ਤੇ ਉਹ ਇੱਕ ਖੂਹ ਵਿੱਚ ਡਿੱਗ ਗਏ। ਖੂਹ ਬਹੁਤਾ ਡੂੰਘਾ ਨਹੀਂ ਸੀ ਤੇ ਪਾਣੀ ਵੀ ਬਹੁਤ ਥੋੜਾ ਸੀ। ਭਾਈ ਜੀ ਨੇ ਲੱਕੜਾਂ ਸਿਰ ਤੇ ਹੀ ਰੱਖੀ ਰੱਖੀਆਂ ਤਾਂ ਕਿ ਭਿੱਜ ਨਾ ਜਾਣ ਤੇ ਆਪ ਸਾਰੀ ਰਾਤ ਖੂਹ ਵਿੱਚ ਖਲੋ ਕੇ ਗੁਰਬਾਣੀ ਦਾ ਗਾਇਨ ਕਰਦੇ ਰਹੇ।
ਉਧਰ ਰਾਤ ਭਾਈ ਤੀਰਥੇ ਦੇ ਨਾ ਆਉਣ ਕਰਕੇ ਜਦੋਂ ਗੁਰੂ ਜੀ ਨੇ ਧਿਆਨ ਮਾਰਿਆ ਤਾਂ ਉਹਨਾਂ ਨੂੰ ਭਾਈ ਤੀਰਥਾ ਖੂਹ ਵਿੱਚ ਡਿੱਗਾ ਦਿਖਿਆ। ਤਾਂ ਗੁਰੂ ਅਰਜਨ ਦੇਵ ਜੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਖੂਹ ਵੱਲ ਦੌੜ ਗਏ ਤੇ ਰੱਸਾ ਪਾ ਕੇ ਭਾਈ ਤੀਰਥੇ ਨੂੰ ਬਾਹਰ ਕੱਢਣਾ ਚਾਹਿਆ। ਤਾਂ ਅੱਗਿਓਂ ਭਾਈ ਤੀਰਥੇ ਨੇ ਕਿਹਾ ਕਿ ਪਹਿਲਾਂ ਮੈਨੂੰ ਨਹੀਂ ਬਲਕਿ ਲੱਕੜਾਂ ਨੂੰ ਕੱਢੋ ਤਾਂ ਕਿ ਲੰਗਰ ਪੱਕ ਸਕੇ। ਤਾਂ ਸਿੱਖਾਂ ਨੇ ਉਸੇ ਤਰ੍ਹਾਂ ਪਹਿਲਾਂ ਲੱਕੜੀਆਂ ਨੂੰ ਬਾਹਰ ਕੱਢਿਆ ਤੇ ਫਿਰ ਭਾਈ ਤੀਰਥੇ ਨੂੰ ਬਾਹਰ ਕੱਢਿਆ। ਭਾਈ ਤੀਰਥਾ ਜਿਵੇਂ ਹੀ ਖੂਹ ਵਿੱਚੋਂ ਬਾਹਰ ਆਇਆ ਤਾਂ ਗੁਰੂ ਜੀ ਨੇ ਉਸ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਆਖਣ ਲੱਗੇ ਕਿ ਤੂੰ ਸਿੱਖੀ ਦੇ ਇਮਤਿਹਾਨ ਵਿੱਚੋਂ ਪਾਸ ਹੋ ਚੁੱਕਿਆ ਹੈ ਤੇ ਮੰਗ, ਕੀ ਮੰਗਣਾ ਚਾਹੁੰਦਾ ਹੈ? ਤਾਂ ਭਾਈ ਤੀਰਥੇ ਨੇ ਗੁਰੂ ਜੀ ਤੋਂ ਮੰਗਿਆ ਕਿ ਮੇਰੇ ਅੰਦਰ ਕੁਝ ਵੀ ਮੰਗਣ ਦੀ ਬਿਰਤੀ ਖਤਮ ਹੋ ਜਾਵੇ ਤੇ ਮੈਂ ਹਮੇਸ਼ਾ ਸੇਵਾ ਸਿਮਰਨ ਨਾਲ ਜੁੜਿਆ ਰਹਾਂ। ਗੁਰੂ ਅਰਜਨ ਦੇਵ ਜੀ ਭਾਈ ਤੀਰਥੇ ਦੇ ਸਿਦਕ ਤੋਂ ਬੜਾ ਖੁਸ਼ ਹੋਏ ਤੇ ਉਹਨਾਂ ਨੇ ਸ਼ਲੋਕ ਉਚਾਰਿਆ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਬੈਠਾ ਜਗ ਲੰਘਣ ਹਾਰਾ। ਤੇ ਨਾਲ ਹੀ ਗੁਰੂ ਜੀ ਨੇ ਭਾਈ ਤੀਰਥੇ ਨੂੰ ਕਿਹਾ ਕਿ ਅੱਜ ਤੋਂ ਬਾਅਦ ਤੇਰਾ ਨਾਮ ਤੀਰਥਾ ਨਹੀਂ ਬਲਕਿ ਤੇਰਾ ਨਾਮ ਭਾਈ ਮੰਝ ਹੋਵੇਗਾ। ਸਤਨਾਮ ਸ਼੍ਰੀ ਵਾਹਿਗੁਰੂ।